ਜਿਹੜਾ ਨਹੀਂ ਵੀ ਪੋਲਿਟਿਕਸ 'ਚ ਇੰਟਰਸਟ ਲੈਂਦਾ, ਉਹਨੂੰ ਵੀ ਪਤਾ ਕਿ ਸਰਪੰਚੀ ਐਤਕੀ ਵੋਟਾਂ 'ਚ ਕੌਣ ਖੜਾ, ਕੌਣ ਨਹੀਂ ਖੜਾ।
ਪ੍ਰਧਾਨ ਮੰਤਰੀ ਬਣਨਾ ਸੌਖਾ ਵਾ, ਸਰਪੰਚ ਬਣਨਾ ਬਹੁਤ ਔਖਾ।
ਇਹਨਾਂ ਚੀਜ਼ਾਂ ਨੂੰ ਪਿੰਡਾਂ 'ਚ ਰਹਿੰਦਿਆਂ ਨੇ ਬਹੁਤ ਨਾ ਨੇੜਿਓਂ ਦੇਖਿਆ, ਘਰਾਂ 'ਚ ਹੀ ਦੇਖਿਆ। ਬਾਈ ਨਾ ਬੜਾ ਇੰਟਰਸਟ ਲੈਂਦਾ ਸਿਆਸਤ 'ਚ, ਪੋਲਿਟਿਕਸ 'ਚ। ਨਹੀਂ ਕਿ ਮੈਂ ਇਲੈਕਸ਼ਨ ਲੜਨੀ ਹੈ, ਇੱਕ ਸ਼ੌਂਕ ਹੁੰਦਾ।
ਕਿਸੇ ਵੀ ਫੀਲਡ 'ਚ ਜਦੋਂ ਫੀਮੇਲ ਅੱਗੇ ਆਉਂਦੀਆਂ ਨੇ, ਉਹ ਇੱਕ ਮਿਸਾਲ ਬਣਦੀਆਂ ਨੇ।
ਮੈਨੂੰ ਜਿਹੜਾ ਸਰਪੰਚ ਬਣਾਇਆ ਨਾ, ਉਹ ਮੇਰੇ ਪਿੰਡ ਦੀਆਂ ਬੇਟੀਆਂ ਤੇ ਬਹੂਆਂ ਨੇ ਹੀ ਬਣਾਇਆ।
ਰਾਜਾ ਦਾ ਬੇਟਾ ਰਾਜਾ ਬਣੇਗਾ, ਸਰਪੰਚ ਦਾ ਬੇਟਾ ਹੀ ਸਰਪੰਚ ਬਣੇਗਾ।
ਉਵੇਂ ਦੀ ਰਿਵਾਇਤ ਸੀਗੀ ਜਿਹੜੀ ਤਾਂ ਪਹਿਲਾਂ ਟੁੱਟੀ ਪਿੰਡ 'ਚ। ਹਾਂ, ਕੁੜੀ ਸਰਪੰਚ ਹੈ, ਕੀ ਕਰ ਲੂਗੀ, ਹੈ ਨਾ, ਇਹਨੇ ਕਿੱਥੇ ਕੋਰਟ ਕਚਹਿਰੀਆਂ ਦੇ ਧੱਕੇ ਖਾ ਲੈਣੇ ਆ। ਜੇ ਇੱਕ ਲੇਡੀ ਘਰ ਚਲਾ ਸਕਦੀ ਹੈ ਤੇ ਉਹ ਪਿੰਡ ਵੀ ਚਲਾ ਸਕਦੀ ਹੈ। ਓਬਵੀਅਸਲੀ ਕਿ ਜਿੱਥੇ ਲੇਡੀਜ਼ ਚੱਲ ਰਹੀਆਂ, ਫਿਰ ਉਹਨਾਂ ਦੇ ਘਰ ਵਾਲਿਆਂ ਨੂੰ ਵੀ ਪਿੱਛੇ ਚੱਲਣਾ ਹੀ ਪੈਣਾ।
ਅਸੀਂ ਸੁਣਦੇ ਹਾਂ ਕਿ ਬੀਬੀਆਂ ਘਰੋਂ ਚਲੇ ਗਈਆਂ ਤੇ ਆਜ਼ਾਦੀ, ਉਹ ਆਜ਼ਾਦੀ ਹੋ ਸਕਦਾ ਕੁਝ ਘੰਟੇ, ਇੱਕ ਦੋ ਦਿਨ ਤੁਹਾਨੂੰ ਚੰਗੀ ਲੱਗੇ, ਪਰ ਉਦੋਂ ਬਿਨਾਂ ਤੁਸੀਂ ਬੌਂਦਲ ਜਾਂਦੇ ਹੋ, ਤੁਸੀਂ ਆਪਦੇ ਘਰ 'ਚ ਹੀ ਉਲਝ ਜਾਂਦੇ ਹੋ।
ਜਿਹੜੀਆਂ ਸਾਡੀਆਂ ਬੇਸਿਕ ਜਿਹੀਆਂ ਚੀਜ਼ਾਂ ਸੀ, ਉਹ ਵੀ ਆਪਣੇ ਪਿੰਡਾਂ ਦੇ ਵਿੱਚ ਨਹੀਂ ਕਰ ਸਕਦੇ, ਕਾਰਨ ਕਿ ਸਾਡੇ ਕੋਲੇ ਫੰਡਸ ਹੈ ਨਹੀਂ। ਜਿੰਨਾ ਚਿਰ ਤੁਸੀਂ ਆਪਣੀ ਪਿੰਡ ਨਾਲ ਮੁਹੱਬਤ ਨਹੀਂ ਕਰਦੇ, ਠੀਕ ਹੈ, ਤੁਸੀਂ ਉੱਥੋਂ ਆਪਣੀਆਂ ਜੜ੍ਹਾਂ ਨੂੰ ਜਿਹੜਾ ਮਤਲਬ ਇਸ਼ਕ ਨਹੀਂ ਕਰਦੇ, ਤਾਂ ਉਹ ਫਿਰ ਵਿਕਾਸ ਨਹੀਂ ਹੋ ਸਕਦਾ। ਕਿ ਜਿੱਥੇ ਤੁਸੀਂ ਜੰਮੇ ਪਲੇ ਹੋ, ਉੱਥੋਂ ਦੀ ਰੇਤਾ ਮਿੱਟੀ ਸਭ ਤੁਹਾਨੂੰ ਚੰਗਾ ਲੱਗਦਾ ਹੋਵੇ, ਫਿਰ ਹੀ ਤੁਸੀਂ ਆਪਣਾ ਜਿਹੜਾ ਆਪਣੇ ਪਿੰਡ ਦਾ ਲਾ ਲਓ, ਆਪਣੇ ਹਲਕੇ ਦਾ ਲਾ ਲਓ, ਤੁਸੀਂ ਵਿਕਾਸ ਕਰ ਸਕਦੇ ਹੋ। ਜੀ ਇਹ ਫਲਾਨੇ ਨੂੰ ਅਸੀਂ ਸਰਪੰਚ ਬਣਾਉਣਾ ਹੈ ਤੇ ਇਹੀ ਅੱਗੇ ਆਉਣੇ ਚਾਹੀਦੇ ਆ, ਕਿਉਂਕਿ ਸਦੀਆਂ ਤੋਂ ਚੱਲਿਆ ਆ ਰਿਹਾ, ਫਿਰ ਕੀ ਹੋ ਜਾਊਗਾ।
ਜਿੱਥੇ ਬੰਤ ਕਹੂ ਉੱਥੇ ਵੋਟ ਪਊ, ਜਿੱਥੇ ਮੱਖਣ ਕਹੂ ਉੱਥੇ ਵੋਟ ਪਊ।
ਆ ਤਾਇਆ ਤਾਂ ਮੈਂ ਜਾਣਦਾ ਇਹਨੂੰ, ਮੇਹਰ ਸਿੰਘ ਨੂੰ, ਇਦਾਂ ਦਾ ਬੰਦਾ ਤਾਂ ਮੇਰੇ ਪਿੰਡ 'ਚ ਹੈਗਾ, ਹਨਾ। ਬੰਤ ਵਰਗਾ ਸਾਊ ਬੰਦਾ ਵੀ ਹੈਗਾ, ਮੱਖਣ ਵਰਗਾ ਥੋੜਾ ਜਿਹਾ ਸ਼ਾਤਰ ਵੀ ਹੈਗਾ।
ਭੱਜੀ ਨਾ। ਭੱਜਦਾ ਨਹੀਂ, ਭਜਾਉਂ।
PunjabXnews ਵੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਕਹਿੰਦੇ ਜਦੋਂ ਪੰਜਾਬ ਦੀ ਸਿਆਸਤ ਦੀ ਸ਼ੁਰੂਆਤ ਹੁੰਦੀ ਹੈ, ਸ਼ੁਰੂਆਤ ਹੁੰਦੀ ਹੈ ਪਿੰਡ ਦੀ ਉਸ ਸੱਥ ਤੋਂ ਜਿੱਥੇ ਸਾਡੇ ਬਜ਼ੁਰਗ ਬੈਠ ਕੇ ਗੱਲਾਂ ਕਰਦੇ ਨੇ। ਗੱਲ ਸ਼ੁਰੂਆਤ ਹੁੰਦੀ ਪਹਿਲਾਂ ਪੰਜਾਬ ਦੀ ਪੋਲਿਟਿਕਸ ਦੇ ਨਾਲ, ਹੌਲੀ ਹੌਲੀ ਗਲੋਬਲ ਲੈਵਲ ਦੀ ਪੋਲਿਟਿਕਸ ਤੇ ਪਹੁੰਚ ਜਾਂਦੀ ਹੈ ਤੇ ਬੰਦੇ ਗੱਲਾਂ ਕਰਦੇ ਨੇ ਟਰੰਪ ਨੂੰ ਗੋਲੀ ਕਿਹਨੇ ਮਾਰੀ। ਜਦੋਂ ਸ਼ੁਰੂਆਤ ਹੁੰਦੀ ਹੈ ਸੱਥ ਤੋਂ, ਤਾਂ ਸਭ ਤੋਂ ਇੰਪੋਰਟੈਂਟ ਨਾਮ ਆਉਂਦਾ ਪਿੰਡ ਦੇ ਸਰਪੰਚ ਦਾ। ਸਾਡੇ ਨਾਲ ਉਹ ਲੋਕ ਵੀ ਮੌਜੂਦ ਨੇ ਜਿਹੜੇ ਗਰਾਊਂਡ ਲੈਵਲ ਤੇ ਕੰਮ ਕਰ ਰਹੇ ਨੇ, ਉਹਨਾਂ ਨੂੰ ਅੱਜ ਦੇ ਮੁੱਖ ਮਹਿਮਾਨ ਸ਼ਾਇਦ ਕਹਿਣਾ ਸਹੀ ਰਹੇਗਾ, ਤੇ ਉਹ ਲੋਕ ਵੀ ਮੌਜੂਦ ਨੇ ਜਿਨ੍ਹਾਂ ਨੂੰ ਇਹ ਸਬੱਬ ਮਿਲਿਆ ਕਿ ਰੀਲ ਤੇ, ਯਾਨੀ ਪਰਦੇ ਤੇ, ਟੀਵੀ ਤੇ, ਤੁਹਾਡੇ ਫੋਨਾਂ ਤੇ ਇੱਕ ਸਰਪੰਚ ਦੇ ਕਿਰਦਾਰ ਨੂੰ ਨਿਭਾਉਣ ਦਾ। ਸਭ ਤੋਂ ਪਹਿਲਾਂ ਮੁੱਖ ਮਹਿਮਾਨਾਂ ਨਾਲ, ਬਾਜਵਾ ਜੀ, ਪਹਿਲਾਂ ਮੁੱਖ ਮਹਿਮਾਨ ਪਹਿਲਾਂ ਇਹ ਹੋਣਗੇ।
ਡੈਫੀਨੇਟਲੀ ਵੀਰੇ, ਇਹ ਸੁਭਾਗ ਨੇ ਸਾਡੇ ਸਾਡੇ ਕੋਲ।
ਹਾਂ, ਮੁੱਖ ਮਹਿਮਾਨ ਪਹਿਲਾਂ ਸ਼ਸ਼ਨਦੀਪ ਕੌਰ, ਯੰਗੈਸਟ ਸਰਪੰਚ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ।
ਨਾਲੇ ਮੁੱਖ ਮਹਿਮਾਨ ਦੂਜੇ ਪਲਵੀ ਠਾਕੁਰ ਜੀ, ਪਿੰਡ ਹਾੜਾ ਤੋਂ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ।
So much, thank you so much.
ਮੈਂ ਕਿਹਾ ਮੁੱਖ ਮਹਿਮਾਨ ਸਾਡੇ ਆਹੀ ਨੇ ਬਾਜਵਾ ਸਾਹਿਬ, ਤੁਹਾਨੂੰ ਸਬਬ ਮਿਲਿਆ, ਕਿਵੇਂ ਲੱਗਿਆ ਫਿਲਮ ਇਹ ਵੈਬ ਸੀਰੀਜ਼ ਬਣਾਉਣ ਦੇ ਦੌਰਾਨ ਕੀ ਮਹਿਸੂਸ ਕੀਤਾ ਕਿ ਪਿੰਡ ਦੇ ਸਰਪੰਚਾਂ ਨੂੰ ਕੀ ਕਿੰਨੀ ਕਿਹੜੀ ਚੀਜ਼ਾਂ ਤੋਂ ਗੁਜ਼ਰਨਾ ਪੈਂਦਾ?
ਗੁਰਪ੍ਰੀਤ ਪਲਹੇੜੀ ਬਾਈ ਨੇ ਇਹ ਸਟੋਰੀ ਲਿਖੀ ਹੋਈ ਸੀ ਤੇ ਚੌਪਾਲ ਨਾਲ ਸਾਡਾ, ਕਿਉਂਕਿ ਇੰਡਸਟਰੀ 'ਚ ਕੰਮ ਕਰਦੇ ਹਾਂ, ਸਭ ਨਾਲ ਪਿਆਰ ਹੁੰਦਾ। ਬਹੁਤ ਚਿਰ ਤੋਂ ਕੁਛ ਪਲਾਨ ਕਰ ਰਹੇ ਸੀ ਕਿ ਕੁਛ ਇਕੱਠੇ ਕਰੀਏ ਰਲ ਕੇ ਸਾਰੇ ਜਣੇ, ਸਾਰੇ ਸਾਡੇ ਦੋਸਤ ਨੇ, ਸਾਡੇ ਭਰਾ ਨੇ, ਪਰ ਕੋਈ ਸਬੱਬ ਉਵੇਂ ਦਾ ਬਣ ਨਹੀਂ ਰਿਹਾ ਸੀਗਾ। ਫਿਰ ਬਾਈ ਉਹਨਾਂ ਨੂੰ ਪਤਾ ਸੀ ਕਿ ਮੇਰਾ ਜਿਹੜਾ ਇੰਟਰਸਟ ਹੈ ਉਹ, ਕਿਉਂਕਿ ਜਦੋਂ ਬੰਦਾ ਥੋੜ੍ਹਾ ਦੋਸਤ ਹੁੰਦਾ ਨਾ, ਉਹ ਜੱਜ ਕਰ ਲੈਂਦਾ ਕਿ ਇਹਨੂੰ ਇਹਨੂੰ ਕਿਹੇ ਜਿਹੇ ਰੰਗ ਪਸੰਦ ਨੇ, ਇਹਨੂੰ ਕਿਹੜੀ ਗੱਡੀ ਪਸੰਦ ਹੈ, ਇਹਦੇ ਸ਼ੌਂਕ ਕੀ ਨੇ। ਸੋ ਉਹਨਾਂ ਨੂੰ ਇਹ ਕਿਤੇ ਨਾ ਕਿਤੇ ਪਤਾ ਸੀਗਾ ਕਿ ਇਹ ਬਾਈ ਨਾ ਬੜਾ ਇੰਟਰਸਟ ਲੈਂਦਾ ਸਿਆਸਤ 'ਚ, ਪੋਲੀਟਿਕਸ 'ਚ। ਕਿ ਕਹਿਣ ਦਾ ਭਾਵ ਇਹ ਨਹੀਂ ਕਿ ਮੈਂ ਇਲੈਕਸ਼ਨ ਲੜਨੀ ਹੈ, ਇੱਕ ਸ਼ੌਂਕ ਹੁੰਦਾ, ਸਬਜੈਕਟ ਹੁੰਦਾ।
ਸ਼ੌਂਕੀਆ ਤੌਰ ਤੇ, ਸਬਜੈਕਟਿਵ। ਹਾਂ,
ਹਾਂਜੀ, ਇੱਕ ਸਬਜੈਕਟ ਹੁੰਦਾ ਕਿ ਕਿੱਥੇ ਕੀ ਚੱਲ ਰਿਹਾ, ਕਿਵੇਂ ਕੌਣ ਕੀ ਕਰ ਰਿਹਾ। ਸੋ ਬਾਈ ਨੂੰ ਲੱਗਿਆ ਕਿ ਇਹ ਇੱਕ ਰਾਈਟ ਕਨਸੈਪਟ ਹੈ ਜਿਹੜਾ ਅਸੀਂ ਬਾਈ ਮੇਰੇ ਤੋਂ ਕਰਵਾ ਸਕਦੇ ਹਾਂ। ਤਾਂ ਜਦੋਂ ਲੈ ਕੇ ਆਏ ਤੇ ਜਦੋਂ ਪਹਿਲੀ ਵਾਰੀ ਉਹਨਾਂ ਨੇ ਮੈਨੂੰ ਸਰਪੰਚੀ ਸੁਣਾਈ, ਤੇ ਇਹਦਾ ਨਾ ਨਾਂ ਕੁਛ ਹੋਰ ਸੀ, ਟਾਈਟਲ ਸਰਪੰਚੀ ਨਹੀਂ ਸੀ।
ਠੀਕ ਹੈ, ਠੀਕ ਹੈ।
ਤੇ ਮੈਂ ਬਾਈ ਨੂੰ ਕਿਹਾ ਕਿ ਬਾਈ ਇਹਦਾ ਤੁਸੀਂ ਟਾਈਟਲ ਸਰਪੰਚੀ ਕਿਉਂ ਨਹੀਂ ਰੱਖਦੇ?
ਹੂੰ
ਉਹ ਕਹਿੰਦੇ ਵੀ ਹਾਂ ਯਾਰ ਬਿਲਕੁਲ ਸਹੀ ਹੈ ਗੱਲ।
ਹੂੰ
ਸੋ ਇਹ ਕਹਾਣੀ ਮੈਨੂੰ ਪਹਿਲੀ ਵਾਰੀ ਉਹ ਸੁਣ ਕੇ ਬਹੁਤ ਦਿਲ ਨੂੰ ਚੰਗੀ ਲੱਗੀ ਮੇਰੇ ਨੂੰ, ਕਿਉਂਕਿ ਇਹਨਾਂ ਚੀਜ਼ਾਂ ਨੂੰ ਪਿੰਡਾਂ 'ਚ ਰਹਿੰਦਿਆਂ ਨੇ ਬਹੁਤ ਨਾ ਨੇੜਿਓਂ ਦੇਖਿਆ, ਘਰਾਂ 'ਚ ਹੀ ਦੇਖਿਆ। ਆਲਮੋਸਟ ਕਿਸੇ ਬੰਦੇ ਦਾ ਸਿਆਸਤ 'ਚ ਇੰਟਰਸਟ ਹੋਵੇ ਨਾ ਹੋਵੇ, ਪਰ ਸਰਪੰਚੀ 'ਚ ਹਰ ਇੱਕ ਬੰਦੇ ਦਾ ਇੰਟਰਸਟ ਹੈ, ਹਰ ਇੱਕ ਬੰਦੇ ਦਾ। ਜਿਹੜਾ ਨਹੀਂ ਵੀ ਪੋਲੀਟਿਕਸ 'ਚ ਇੰਟਰਸਟ ਲੈਂਦਾ, ਉਹਨੂੰ ਵੀ ਪਤਾ ਕਿ ਸਰਪੰਚੀ ਐਤਕੀ ਵੋਟਾਂ 'ਚ ਕੌਣ ਖੜ੍ਹਾ, ਕੌਣ ਨਹੀਂ ਖੜ੍ਹਾ ਅਤੇ ਕੌਣ ਕੀ ਕਰ ਰਿਹਾ। ਸੋ ਸਾਨੂੰ ਐਂ ਸੀ ਕਿ ਕੁਛ ਡਿਫਰੈਂਟ ਵੀ ਹੋ ਜਾਊਗਾ, ਬਹੁਤ ਚਿਰ ਤੋਂ ਇੱਦਾਂ ਦਾ ਕਨਸੈਪਟ ਕੁਛ ਆਇਆ ਵੀ ਨਹੀਂ। ਸੋ ਮੈਂ ਫਿਰ ਮਿਹਨਤ ਤਾਂ ਮੈਂ ਹਰ ਇੱਕ ਬੰਦਾ ਆਪਦੇ ਤੌਰ 'ਤੇ ਆਪਦੇ ਪ੍ਰੋਜੈਕਟ ਲਈ ਕਰਦਾ, ਪਰ ਪਿੰਡਾਂ 'ਚ ਰਹਿਣ ਕਰਕੇ ਇਹਨਾਂ ਚੀਜ਼ਾਂ ਦੇ ਨੇੜੇ ਬਹੁਤ ਰਹੇ ਹਾਂ ਅਤੇ ਇਹਨਾਂ ਨੂੰ ਹੰਢਾਇਆ ਆਪਣੇ ਆਪ 'ਤੇ ਅਤੇ ਦੇਖਿਆ ਆਪਦੇ ਪਰਿਵਾਰਾਂ 'ਚ ਹੀ, ਤਾਂ ਕਰਕੇ ਥੋੜ੍ਹਾ ਜਿਹਾ ਐਜ਼ ਐਨ ਕਰੈਕਟਰ ਵਾਈਜ਼ ਵੀ ਉਹ ਚੀਜ਼ਾਂ ਮੇਰੇ ਲਈ ਸੁਖਾਲੀਆਂ ਹੋ ਗਈਆਂ। ਸੋ ਅੱਜ ਸਾਡਾ ਟ੍ਰੇਲਰ ਲਾਂਚ ਸੀਗਾ। ਸਭ ਤੋਂ ਪਹਿਲਾਂ ਅਸੀਂ ਇਹ ਡਿਸੀਜ਼ਨ ਲਿਆ ਕਿ ਕਿਉਂ ਨਾ ਅਸੀਂ ਉਹਨਾਂ ਹੀ ਬੰਦਿਆਂ ਨੂੰ ਦਿਖਾਈਏ ਜਿਨ੍ਹਾਂ ਦਾ ਇਹ ਪ੍ਰੋਫੈਸ਼ਨ ਹੈ, ਜਿਹੜੇ ਇਸ ਕਿੱਤੇ ਨਾਲ ਜੁੜੇ ਹੋਏ ਆ। ਜਿਵੇਂ ਕੋਈ ਸਾਡਾ ਵੀਰ ਭਰਾ ਇੰਡਸਟਰੀ 'ਚ ਗਾਣਾ ਬਣਾ ਕੇ ਲੈ ਕੇ ਸਾਨੂੰ ਆ ਕੇ ਕਹਿ ਦਿੰਦਾ, ਵੀਰੇ ਵੀ ਆਹ ਦੇਖਿਓ। ਅਸੀਂ ਆਰਟਿਸਟ ਇੱਕ ਦੂਜੇ ਨਾਲ ਸ਼ੇਅਰ ਕਰਦੇ ਹਾਂ ਕਿ ਆ ਯਾਰ ਕਿਵੇਂ ਲੱਗ ਰਿਹਾ। ਉਵੇਂ ਸਾਡਾ ਐਂ ਸੀ ਕਿ ਜਿਹੜੇ ਬੰਦੇ ਇਸ ਕਿੱਤੇ ਨਾਲ ਜੁੜੇ ਹੋਏ ਆ ਤੇ ਜ਼ਰੂਰ ਉਹਨਾਂ ਤੋਂ ਇੱਕ ਵਾਰੀ ਰਿਵਿਊ ਲਈਏ ਕਿ ਇਹ ਤੁਹਾਨੂੰ ਲੱਗ ਰਿਹਾ ਕਿ ਇੱਦਾਂ ਹੀ ਹੁੰਦਾ। ਸੋ ਅੱਜ ਅਸੀਂ ਇੱਥੇ ਟ੍ਰੇਲਰ ਲਾਂਚ ਕੀਤਾ ਤੇ ਸਰਪੰਚ ਸਾਹਿਬਾਨਾਂ ਤੋਂ ਕਰਵਾਇਆ, ਪੱਲਵੀ ਜੀ ਨੇ ਸਾਡਾ ਟ੍ਰੇਲਰ ਲਾਂਚ ਕੀਤਾ, ਸੈਸ਼ਨ ਜੀ, ਕੁਲਵਿੰਦਰ ਜੀ, ਸਾਰੇ ਜਣੇ ਸਾਡੇ ਕੋਲ ਪਹੁੰਚੇ ਆ ਪੰਜਾਬ ਦੇ। ਫਿਰ ਸਾਨੂੰ ਐਂ ਸੀਗਾ ਕਿ ਸਰਪੰਚ ਸ਼ੁਰੂ ਤੋਂ ਚਲੋ ਚੱਲਦਾ ਆ ਰਿਹਾ, ਕੁਛ ਵੱਖਰਾ ਕਰਦੇ ਹਾਂ, ਭੈਣਾਂ ਨੂੰ ਬੁਲਾਉਂਦੇ ਹਾਂ ਸਾਰੀਆਂ ਨੂੰ, ਕਿਉਂਕਿ ਇਹਨਾਂ ਨੂੰ ਦੇਖ ਕੇ ਪਤਾ ਨਹੀਂ ਕਿੰਨੀਆਂ ਕੁ ਕੁੜੀਆਂ ਨੇ ਅੱਗੇ ਹੌਸਲਾ ਕਰਨਾ ਕਿ ਜੇ ਇਹ ਕਰ ਸਕਦੇ ਆ ਤੇ ਅਸੀਂ ਕਿਉਂ ਨਾ ਕਰੀਏ। ਸੋ ਮੈਨੂੰ ਲੱਗਦਾ ਕਿ ਲੋਕ ਇਹਨੂੰ ਪਿਆਰ ਦੇਣਗੇ, ਅਸੀਂ ਆਸ ਵੀ ਕਰਦੇ ਹਾਂ। ਤੁਸੀਂ ਜ਼ਰੂਰ ਪੰਦਰਾਂ ਅਗਸਤ ਨੂੰ ਇਹ ਚੌਪਾਲ 'ਤੇ ਰਿਲੀਜ਼ ਹੋ ਜਾਣੀ ਆ, ਤੁਸੀਂ ਸਾਰੇ ਜਣੇ ਜ਼ਰੂਰ ਦੇਖਿਓ, ਤੁਹਾਨੂੰ ਅੱਛੀ ਲੱਗੂਗੀ।
ਪਲਵੀ ਜੀ, ਜਿਵੇਂ ਜੱਸ ਜੀ ਨੇ ਕਿਹਾ ਕਿ ਫੀਮੇਲ ਕਿਸੇ ਵੀ ਫੀਲਡ 'ਚ ਹੋਣ, ਜਦੋਂ ਅੱਗੇ ਆਉਂਦੀਆਂ, ਹੁਣੇ ਮਨੂ ਭਾਕਰ ਭਾਵੇਂ ਹਰਿਆਣਾ ਦੇ ਨੇ, ਉਹਨਾਂ ਨੇ ਜਦੋਂ ਮੈਡਲ ਜਿੱਤਿਆ ਪੂਰੇ ਭਾਰਤ ਦਾ ਸੀਨਾ ਚੌੜਾ ਹੋਇਆ। ਕਿਸੇ ਵੀ ਫੀਲਡ 'ਚ ਜਦੋਂ ਫੀਮੇਲ ਅੱਗੇ ਆਉਂਦੀਆਂ ਨੇ, ਉਹ ਇੱਕ ਮਿਸਾਲ ਬਣਦੀਆਂ ਨੇ। ਤੁਸੀਂ ਜਦੋਂ ਪਹਿਲਾਂ ਆਏ, ਤੁਹਾਨੂੰ ਕੋਈ ਪਿੰਡ ਦੀਆਂ ਕੁੜੀਆਂ ਨੇ ਕਿਹਾ ਕਿ ਸਾਨੂੰ ਬਹੁਤ ਖੁਸ਼ੀ ਹੋਈ ਹੈ ਇੱਕ ਯੰਗ ਸਰਪੰਚ ਬਣਿਆ? ਕਿਉਂਕਿ ਇੱਕ ਏਜ ਡਿਫਰੈਂਸ ਵੀ ਹੁੰਦਾ, ਬੰਦੇ ਗੱਲਾਂ ਖੁੱਲ੍ਹ ਕੇ ਵੀ ਕੋਈ ਕਰ ਲੈਂਦੇ ਨੇ।
ਤਾਂ ਪਹਿਲਾਂ ਤਾਂ ਜਿਹੜਾ ਤੁਸੀਂ ਕੁਐਸਚਨ ਪੁੱਛਿਆ ਹੈ ਨਾ, ਮੈਨੂੰ ਜਿਹੜਾ ਸਰਪੰਚ ਬਣਾਇਆ ਨਾ, ਉਹ ਮੇਰੇ ਪਿੰਡ ਦੀਆਂ ਬੇਟੀਆਂ ਤੇ ਬਹੂਆਂ ਨੇ ਹੀ ਬਣਾਇਆ, because ਸਭ ਤੋਂ ਜ਼ਿਆਦਾ ਸਪੋਰਟ ਜਿਹੜੀ ਸੀਗੀ ਉਹ ਮੇਰੇ ਪਿੰਡ ਦੀਆਂ ਲੇਡੀਜ਼ ਤੇ ਬੇਟੀਆਂ ਦੀ ਸੀਗੀ। ਕਿਉਂ? ਕਿਉਂਕਿ ਕੀ ਹੁੰਦਾ ਕਿ ਪਹਿਲੇ ਕੀ ਹੁੰਦਾ ਸੀਗਾ, ਜਦੋਂ ਸਰਪੰਚੀ ਹੁੰਦੀ ਸੀ ਨਾ, ਤਾਂ ਸਰਪੰਚੀ ਇੱਕ ਖਾਨਦਾਨੀ ਬਣ ਜਾਂਦੀ ਸੀ, ਹੈ ਨਾ, ਇੱਕ ਖਾਨਦਾਨ ਚੋਂ ਸਪੈਸੀਫਿਕ, ਹਾਂਜੀ, ਰਾਜਾ ਦਾ ਬੇਟਾ ਰਾਜਾ ਹੈ ਨਾ, ਉਵੇਂ ਦੀ ਰਿਵਾਇਤ ਸੀਗੀ ਜਿਹੜੀ ਤਾਂ ਪਹਿਲਾਂ ਟੁੱਟੀ ਪਿੰਡ 'ਚ, ਹੈ ਨਾ, ਕਿ ਇੱਕ ਬੇਟੀ ਨੂੰ ਸਰਪੰਚ ਬਣਾਇਆ ਤਾਂ ਉਹ ਮੇਰੇ ਪਿੰਡ ਦੀਆਂ ਲੇਡੀਜ਼ ਨੇ।
ਜਿਵੇਂ ਰਾਜਾ ਦਾ ਬੇਟਾ ਰਾਜਾ ਬਣੇਗਾ, ਸਰਪੰਚ ਦਾ ਬੇਟਾ ਹੀ ਸਰਪੰਚ ਬਣੇਗਾ।
ਕਿ ਹੁਣ
ਰੈਜ਼ਿਸਟੈਂਸ ਵੀ ਫੀਲ ਹੋਈ ਹੋਣੀ ਪਿੰਡ ਤੋਂ।
ਮਤਲਬ ਕਿ ਲਾਈਕ ਬਹੁਤ ਬਹੁਤ ਅੱਛਾ ਕਿ ਕੁਛ ਲੋਕ ਐਵੇਂ ਦੇ ਵੀ ਸੀਗੇ ਕਿ ਜਿਹੜੇ ਵਿੱਚ ਉਹ ਕ- ਐਵੇਂ ਕਰਦੇ ਸੀਗੇ ਕਿ ਹਾਂ ਕੁੜੀ ਸਰਪੰਚ ਹੈ, ਇਹ ਕੀ ਕਰ ਲੂਗੀ, ਹੈ ਨਾ, ਇਹਨੇ ਕਿੱਥੇ ਕੋਰਟ ਕਚਹਿਰੀਆਂ ਦੇ ਧੱਕੇ ਖਾ ਲੈਣੇ ਆ, ਹੈ ਨਾ, ਇਹ ਕੀ ਕੁਛ ਕਰ ਲੂਗੀ, ਨਹੀਂ ਇਹ ਤਾਂ ਕਰ ਹੀ ਨਹੀਂ ਸਕਦੀ, ਹੈ ਨਾ। ਲੇਕਿਨ ਜਿਹੜਾ ਮੇਰਾ ਸਭ ਤੋਂ ਜ਼ਿਆਦਾ ਸਾਥ ਦਿੱਤਾ ਉਹ ਪਿੰਡ ਦੀਆਂ ਬਹੂਆਂ ਨੇ, ਬੇਟੀਆਂ ਨੇ, ਮੇਰੀਆਂ ਮਾਵਾਂ ਨੇ ਦਿੱਤਾ। ਕਿਉਂਕਿ ਕੀ ਹੁੰਦਾ ਨਾ, ਕਹਿੰਦੇ ਨਾ ਇੱਕ ਘਰ ਦੀ ਜਿਹੜੀ ਸਿਆਸਤ ਹੈ ਉਹ ਇੱਕ ਲੇਡੀ ਦੇ ਸਿਰ ਤੋਂ ਚੱਲਦੀ ਹੈ। ਜੇ ਇੱਕ ਲੇਡੀ ਘਰ ਚਲਾ ਸਕਦੀ ਹੈ ਤਾਂ ਉਹ ਪਿੰਡ ਵੀ ਚਲਾ ਸਕਦੀ ਹੈ। ਤਾਂ ਜਿਹੜੀਆਂ ਮੇਰੀਆਂ ਪਿੰਡ ਦੀਆਂ ਸਾਰੀਆਂ ਲੇਡੀ ਸੀਗੀਆਂ ਨਾ, ਉਹ ਇੱਕ ਪਾਸੇ ਹੋ ਗਈਆਂ ਕਿ ਨਹੀਂ ਬਈ ਆਪਾਂ ਤਾਂ ਆਪਣੀ ਬੇਟੀ ਨੂੰ ਸਰਪੰਚ ਬਣਾਵਾਂਗੇ, ਹੈ ਨਾ। ਉਹ ਇੱਕ ਸਭ ਤੋਂ ਵੱਡਾ ਹੁੰਗਾਰਾ ਸੀਗਾ ਓਬਵੀਅਸਲੀ ਕਿ ਜਿੱਥੇ ਲੇਡੀਜ਼ ਚੱਲ ਰਹੀਆਂ ਫਿਰ ਉਹਨਾਂ ਦੇ ਘਰ ਵਾਲਿਆਂ ਨੂੰ ਵੀ ਪਿੱਛੇ ਚੱਲਣਾ ਹੀ ਪੈਣਾ।
ਉਹੀ ਬੰਦਾ ਜਿਵੇਂ ਕਹਿ ਦਿੰਦਾ, ਜੇ ਫੀਮੇਲ ਘਰੇ ਵੀ ਬੌਸ ਹੈ, ਉਹਨੂੰ ਬਾਹਰ ਵੀ ਉਹਨੂੰ ਬੌਸ ਦਾ ਅਹੁਦਾ ਦੇ ਦਿੱਤਾ ਹੈ।
ਹੋਮ ਮਿਨਿਸਟਰੀ ਦਾ ਉਹਦਾ ਬੇਸਿਕਲੀ ਇਹ ਬੀਬੀਆਂ ਦੇ ਹਿੱਸੇ ਆਇਆ। ਔਰ ਚਲੋ ਮਜ਼ਾਕ ਨਾ ਮਜ਼ਾਕ ਰਹਿ ਗਿਆ, ਮੈਨੂੰ ਲੱਗਦਾ ਕਿ ਸਾਡੇ ਸਮਾਜ ਦੀ ਕਲਪਨਾ ਇੱਕ ਔਰਤ ਬਿਨਾਂ ਨਹੀਂ ਕੀਤੀ ਜਾ ਸਕਦੀ। ਬੰਦਾ ਇੱਕ ਮਿੰਟ ਵੀ ਆਪਣੇ ਘਰੇ ਵੀ, ਆਪਾਂ ਤਾਂ ਕਹਿ ਦਿੰਦੇ ਨਾ ਵੀ ਕਿ ਅਸੀਂ ਸੁਣਦੇ ਹਾਂ ਕਿ ਬੀਬੀਆਂ ਘਰੋਂ ਚਲੇ ਗਈਆਂ ਤੇ ਆਜ਼ਾਦੀ, ਉਹ ਆਜ਼ਾਦੀ ਹੋ ਸਕਦਾ ਕੁਛ ਘੰਟੇ ਇੱਕ ਦੋ ਦਿਨ ਤੁਹਾਨੂੰ ਚੰਗੀ ਲੱਗੇ, ਪਰ ਉਦੋਂ ਬਿਨਾਂ ਤੁਸੀਂ ਬੌਂਦਲ ਜਾਂਦੇ ਹੋ, ਤੁਸੀਂ ਆਪਦੇ ਘਰ 'ਚ ਹੀ ਉਲਝ ਜਾਂਦੇ ਹੋ, ਤੁਹਾਨੂੰ ਇਹ ਨਹੀਂ ਪਤਾ ਲੱਗਦਾ ਕਿ ਕੀ ਕਿੱਥੇ ਪਿਆ, ਕਿਹਨੂੰ ਕੀ ਕਹਿਣਾ, ਕੀ ਦੇਣਾ, ਤੁਸੀਂ ਉਲਝ ਜਾਂਦੇ ਹੋ।
ਹੂੰ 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 ਆ ਬੰਦਾ
ਇਹ ਇਹ ਗੁਣ ਮਹਾਰਾਜ ਨੇ ਬੀਬੀਆਂ ਦੇ ਹਿੱਸੇ ਪਾਇਆ, ਇਹ ਉਹੀ ਮੈਨੇਜ ਕਰ ਸਕਦੀਆਂ। ਅਤੇ ਜਦੋਂ ਉਹ ਘਰ ਨੂੰ ਇੰਨੇ ਵਧੀਆ ਤਰੀਕੇ ਨਾਲ ਮੈਨੇਜ ਕਰ ਸਕਦੀਆਂ ਨੇ, ਫਿਰ ਉਹ ਪਿੰਡ ਨੂੰ ਜਾਂ ਸਾਡੇ ਸਮਾਜ ਨੂੰ ਜਾਂ ਸਾਡੇ ਦੇਸ਼ ਨੂੰ ਕਿਉਂ ਨਹੀਂ ਕਰ ਸਕਦੀਆਂ? ਸੋ ਮੈਂ ਇਹ ਦਿਲੋਂ ਚਾਹੁੰਦਾ ਕਿ ਇਹ ਜਿਹੜੀਆਂ ਬੰਦਸ਼ਾਂ ਨੇ ਕਿ ਇੰਨੇ ਪਰਸੈਂਟ ਬੀਬੀਆਂ ਦਾ, ਇੰਨੇ ਪਰਸੈਂਟ ਬੰਦਿਆਂ ਦਾ, ਇਹ ਟੁੱਟ ਜਾਣਾ ਚਾਹੀਦਾ, ਬਰਾਬਰਤਾ 'ਤੇ ਆ ਕੇ ਸਾਰਾ ਕੁਛ ਹੋਣਾ ਚਾਹੀਦਾ। ਔਰ ਮੈਨੂੰ ਲੱਗਦਾ ਇਹ ਕੁਛ ਲੋਕ ਤੋੜ ਤਾਂ ਹੀ ਨਹੀਂ ਰਹੇ, ਉਹਨਾਂ ਨੂੰ ਪਤਾ ਕਿ ਜਦੋਂ ਬਰਾਬਰਤਾ 'ਤੇ ਆ ਕੇ ਇਹ ਚੀਜ਼ ਕਰਤੀ, ਮੁੜ ਕੇ ਅਸੀਂ ਸਾਡੇ ਸਾਡੇ ਹਿੱਸੇ ਆਉਣਾ ਕੁਛ ਨਹੀਂ, ਬੀਬੀਆਂ ਨੇ ਲੈ ਜਾਣਾ ਸਾਰਾ ਕੁਛ।
ਕਿਸੇ ਕੁਛ ਆਣਾ ਹੈ।
ਪਰ ਬਾਹਲੀ ਜਿਵੇਂ ਗੋਡੇ ਗੋਡੇ ਚਾਅ ਫਿਲਮ ਤੁਸੀਂ ਦੇਖੀ ਹੈ ਨਾ, ਉਹ ਐਗਜ਼ਾਮਪਲ ਹੈ। ਇੱਕ ਦਿਨ ਮੈਂ ਚਾਹੁੰਦਾ ਕਿ ਇਸ ਮੁਲਕ 'ਚ ਵੀ ਉੱਦਾਂ ਹੀ ਹੋਵੇ, ਬਰਾਬਰਤਾ ਤੇ ਚੀਜ਼ਾਂ ਆ ਜਾਣ, ਤੇ ਫਿਰ ਤੁਸੀਂ ਮੈਨੂੰ ਲੱਗਦਾ ਕਿ ਜਿਹੜੇ ਬਦਲਾਅ ਦੀ ਗੱਲ ਕਰਦੇ ਹੋ, ਜਿਹੜੇ ਸੁਧਾਰ ਦੀ ਗੱਲ ਕਰਦੇ ਹੋ, ਫਿਰ ਤੁਸੀਂ ਦੇਖਿਓ ਅੱਖਾਂ ਨਾਲ ਸਾਰਾ ਸਿਸਟਮ ਹੈ ਜਿਹੜਾ ਉਹ ਚੇਂਜ ਕਰਕੇ ਇਹ ਬਹੁਤ ਵਧੀਆ ਕਰ ਦੇਣਗੇ। ਇਹ ਕਰਨ, ਇਹ ਮੈਂ ਦਿਲੋਂ ਚਾਹੁੰਦਾ ਜੀ।
ਜੀ। ਸ਼- ਸ਼ਸ਼ਨ ਜੀ, ਮੈਂ ਉਹੀ ਜਿਵੇਂ ਪਲਵੀ ਜੀ ਨੇ ਕਿਹਾ, ਇੱਕ ਪੰਜਾਬ ਦੀ ਜਦੋਂ ਤਰੱਕੀ ਦੀ ਗੱਲ ਆਉਂਦੀ ਹੈ ਨਾ, ਸਭ ਤੋਂ ਪਹਿਲਾਂ ਜਾਂ ਕਿਸੇ ਵੀ ਸੂਬੇ ਦੀ ਤਰੱਕੀ ਦੀ ਗੱਲ ਹੋਵੇ, ਉਹ ਕਹਿੰਦੇ ਉਹਦੇ ਪਿੰਡ ਵੇਖਣੇ ਚਾਹੀਦੇ ਨੇ, ਪਿੰਡਾਂ 'ਚ ਕਿਵੇਂ ਵਿਕਾਸ ਹੈ।
ਜੀ
ਅੱਜ ਕੱਲ੍ਹ ਅਸੀਂ ਕਈ ਪਿੰਡ ਇਹ ਵੀ ਦੇਖਦੇ ਹਾਂ, ਮੈਂ ਜਦੋਂ ਬਾਰਡਰ ਏਰੀਆ ਟਰੈਵਲ ਕਰਦਾ, ਮੈਂ ਦੇਖਦਾ ਬੰਦੇ ਕਈ ਹਾਲੇ ਵੀ ਆਪਣੇ ਘਰਾਂ 'ਚ ਖਾਰਾ ਪਾਣੀ ਪੀ ਰਹੇ ਨੇ, ਉੱਥੇ ਖਾਰਾ ਪਾਣੀ ਆ ਰਿਹਾ।
ਜੀ ਜੀ ਜੀ।
ਇਹ ਹਾਲਾਤ ਕਿਵੇਂ ਸੁਧਰਨਗੇ? ਤੁਸੀਂ ਇੱਕ ਯੰਗੈਸਟ ਸਰਪੰਚ ਬਣੇ ਹੋ, ਹੁਣ ਦੁਬਾਰਾ ਸਰਪੰਚੀ ਦਾ ਮਾਹੌਲ ਹੈ ਪੰਜਾਬ 'ਚ, ਕਿਸ ਤਰੀਕੇ ਹਾਲਾਤ ਸੁਧਰ ਸਕਦੇ ਨੇ? ਸਿਰਫ ਤੁਹਾਡੇ ਪਿੰਡ ਦੇ ਨਹੀਂ, ਆਲ ਓਵਰ ਪੰਜਾਬ ਦੀ ਮੈਂ ਜੇ ਗੱਲ ਕਰਾਂ।
ਹਾਂਜੀ, ਇਹ ਸਭ ਤੋਂ ਜ਼ਰੂਰੀ ਹੈ ਕਿ ਜੇ ਪਿੰਡਾਂ ਦੇ ਲੋਕ ਖੁਦ ਆਪਣੇ ਲਈ ਫੈਸਲੇ ਲੈਣ, ਕਿਉਂਕਿ ਕੀ ਹੁੰਦਾ ਜੀ, ਸਾਡੇ ਨਾ ਗ੍ਰਾਮ ਸਭਾ ਹੁੰਦੀ ਹੈ ਪਿੰਡਾਂ ਦੇ ਵਿੱਚ, ਅਤੇ ਮੈਨੂੰ ਖੁਦ ਨੂੰ ਨਹੀਂ ਪਤਾ ਸੀ ਕਿ ਗ੍ਰਾਮ ਸਭਾ ਅਸਲੀਅਤ ਦੇ ਵਿੱਚ ਕੀ ਹੁੰਦੀ ਹੈ। ਗ੍ਰਾਮ ਸਭਾ ਉਹ ਇੱਕ ਮੁੱਢਲੀ ਸੰਸਦ ਹੁੰਦੀ ਹੈ ਜਿੱਥੇ ਲੋਕ ਆਪਣੇ ਲਈ ਫੈਸਲੇ ਲੈਂਦੇ ਨੇ, ਆਪਣੀਆਂ ਮੁਸ਼ਕਲਾਂ ਦੱਸਦੇ ਨੇ, ਅਤੇ ਇੱਕ ਪੰਚਾਇਤ ਉਸ ਚੀਜ਼ ਨੂੰ ਫਿਰ ਨੋਟ ਕਰਦੀ ਹੈ ਕਿ ਹਾਂਜੀ, ਸਾਡੇ ਪਿੰਡ ਦੇ ਵਿੱਚ ਇਹ ਚੀਜ਼ਾਂ ਹੈਗੀਆਂ। ਅਤੇ ਜਿੰਨਾ ਚਿਰ ਚੰਗੀ ਤਰ੍ਹਾਂ ਗ੍ਰਾਮ ਸਭਾਵਾਂ ਸਾਡੇ ਪਿੰਡਾਂ ਦੇ ਵਿੱਚ ਨਹੀਂ ਹੁੰਦੀਆਂ, ਤਾਂ ਅਸੀਂ ਤਰੱਕੀ ਨਹੀਂ ਕਰ ਸਕਦੇ। ਠੀਕ ਹੈ ਜੀ। ਜਦੋਂ ਕਿਉਂਕਿ ਗ੍ਰਾਮ ਸਭਾ ਕੀ ਹੁੰਦੀ, ਮੈਂ ਐਜ਼ ਅ ਸਰਪੰਚ ਮੈਨੂੰ ਕੀ ਪਤਾ ਕਿ ਫਲਾਨੇ ਦੇ ਘਰੇ ਕੀ ਹੋ ਰਿਹਾ ਜਾਂ ਉਹਨਾਂ ਨੂੰ ਕੀ ਪ੍ਰੋਬਲਮਸ ਆ ਰਹੀਆਂ। ਅਤੇ ਜਦੋਂ ਇੱਕ ਗ੍ਰਾਮ ਸਭਾ ਹੋਵੇਗੀ, ਪੂਰੇ ਪਿੰਡ ਦੇ ਲੋਕ ਆਉਣਗੇ, ਉੱਥੇ ਆ ਕੇ ਮੁਸ਼ਕਲਾਂ ਦੱਸਦੇ ਆ, ਫੀਮੇਲਸ ਅਲੱਗ ਆਉਂਦੀਆਂ, ਉਹ ਆਪਣੀ ਚੀਜ਼ਾਂ ਦੱਸਦੀਆਂ ਕਿ ਸਾਨੂੰ ਇਹ ਮੁਸ਼ਕਲਾਂ ਆ ਰਹੀਆਂ, ਸਾਨੂੰ ਇਹ ਹੱਲ ਚਾਹੀਦਾ, ਅਤੇ ਇਸੇ ਤਰ੍ਹਾਂ ਸਾਡੇ ਪਿੰਡਾਂ ਦਾ ਵਿਕਾਸ ਹੋ ਸਕਦਾ। ਸੈਕੰਡਲੀ, ਰੀਸੈਂਟਲੀ ਸਾਡੇ ਫਾਈਨੈਂਸ ਕਮਿਸ਼ਨ ਵੀ ਆਏ ਨੇ, ਅਸੀਂ ਉਹਨਾਂ ਨੂੰ ਵੀ ਇਹ ਚੀਜ਼ ਕਹੀ ਕਿ ਸਾਡੇ ਬਾਰਡਰ ਏਰੀਆਜ਼ ਦੇ ਵਿੱਚ ਜਿਹੜੇ ਪਿੰਡ ਹੈ ਉਹ ਬਹੁਤ ਪਿਛੜੇ ਹੋਏ ਆ, ਅਤੇ ਉਹਨਾਂ ਲਈ ਸਪੈਸ਼ਲ ਫੰਡਸ ਵੀ ਹੋਣੇ ਚਾਹੀਦੇ ਆ, ਅਤੇ ਉਹਨਾਂ ਪਿੰਡਾਂ ਨੂੰ ਵੀ ਫੰਡਸ ਹੈ ਜਿਹੜੇ ਅਵੇਲੇਬਲ ਹੋਣੇ ਚਾਹੀਦੇ ਆ ਜਿਨ੍ਹਾਂ ਕੋਲ ਆਪਣੇ ਰਿਸੋਰਸਸ ਨਹੀਂ ਹੈਗੇ, ਤਾਂ ਕਿ ਕਿਉਂਕਿ ਕੀ ਹੁੰਦਾ ਕਿ ਜਿਹੜੀਆਂ ਸਾਡੀਆਂ ਬੇਸਿਕ ਜਿਹੀਆਂ ਚੀਜ਼ਾਂ ਸੀ ਉਹ ਵੀ ਆਪਣੇ ਪਿੰਡਾਂ ਦੇ ਵਿੱਚ ਨਹੀਂ ਕਰ ਸਕਦੇ, ਕਾਰਨ ਕਿ ਸਾਡੇ ਕੋਲ ਫੰਡਸ ਹੈ ਨਹੀਂ। ਬਹੁਤ ਸਾਰੇ ਪਿੰਡਾਂ ਨੂੰ ਤਾਂ ਐਨ ਆਰ ਆਈਜ਼ ਬਹੁਤ ਸਪੋਰਟ ਕਰ ਰਹੇ ਆ, ਪਰ ਇਹੋ ਜਿਹੇ ਛੋਟੇ ਪਿੰਡ ਹੈਗੇ ਆ ਜਿੱਥੇ ਵੈਸੇ ਫੰਡਸ ਨਹੀਂ ਆਉਂਦੇ ਅਤੇ ਉਂਝ ਵੀ ਪ੍ਰੋਬਲਮਸ ਆਉਂਦੀਆਂ। ਤਾਂ
ਸ਼ਾਇਦ ਇਸੇ ਕਰਕੇ ਉਹ ਪਿੰਡ ਹਾਈਲਾਈਟ ਵੀ ਨਹੀਂ ਹੋ ਪਾਉਂਦਾ ਕਿ ਛੋਟਾ ਪਿੰਡ ਹੈ, ਵਿਕਾਸ ਨਹੀਂ ਹੋ ਰਿਹਾ।
ਜੀ ਜੀ ਬਿਲਕੁਲ ਬਿਲਕੁਲ, ਇਹ ਚੀਜ਼ਾਂ ਹੁੰਦੀਆਂ ਨੇ, ਕਿਉਂਕਿ ਮੈਨੂੰ ਵੀ ਖੁਦ ਨੂੰ ਫੰਡਸ ਲਈ ਬਹੁਤ ਉਹ ਕਰਨਾ ਪਿਆ। ਇਹ ਤਾਂ ਸ਼ੁਕਰ ਹੈ ਕਿ ਅਸੀਂ ਕੁਛ ਨੈਸ਼ਨਲ ਅਵਾਰਡਸ ਜਿੱਤੇ, ਉਹਦੇ ਨਾਲ ਮੈਂ ਆਪਣੇ ਕਾਫੀ ਕੰਮ ਹੈ ਜਿਹੜੇ ਕੀਤੇ, ਐਂਡ ਫਿਰ ਉਸ ਤੋਂ ਬਾਅਦ ਪਤਾ ਲੱਗਿਆ ਡਿਪਾਰਟਮੈਂਟ ਨੂੰ ਵੀ ਕਿ ਇੱਥੇ ਕੰਮ ਹੋ ਰਿਹਾ, ਤਾਂ ਉਹਨਾਂ ਨੇ ਹੋਰ ਹੈਲਪ ਕੀਤੀ। ਸੋ ਇਸ ਤਰ੍ਹਾਂ ਨਾਲ ਪਿੰਡਾਂ ਦਾ ਵਿਕਾਸ ਹੋ ਸਕਦਾ ਹੈ, ਕਿਉਂਕਿ ਪਹਿਲਾਂ ਫੰਡਸ ਚਾਹੀਦੇ ਨੇ, ਫਿਰ ਉਸ ਤੋਂ ਬਾਅਦ ਸਾਡੇ ਲੋਕ ਹੈ ਜਿਹੜੇ ਉਹ ਚੰਗੀਆਂ ਗ੍ਰਾਮ ਸਭਾਵਾਂ ਆਪਣੇ ਪਿੰਡ ਦੇ ਵਿੱਚ ਕਰਨ। ਗ੍ਰਾਮ ਸਭਾ ਦਾ ਜਿਹੜਾ ਮਹੱਤਵ ਹੈ ਉਹ ਉਹਨਾਂ ਨੂੰ ਪਤਾ ਹੋਣਾ ਚਾਹੀਦਾ।
Charity begins at home, so your love for your village, ਤੁਹਾਡੇ ਪਿੰਡ ਦੇ ਪ੍ਰਤੀ ਤੁਹਾਡਾ ਪਿਆਰ, ਉਹ ਵੀ ਫਿਰ ਉਸ ਤੋਂ ਹੀ ਸ਼ੁਰੂਆਤ ਹੋਣੀ ਚਾਹੀਦੀ ਹੈ।
ਬਿਲਕੁਲ ਜੀ, ਜਿੰਨਾ ਚਿਰ ਤੁਸੀਂ ਆਪਣੀ ਪਿੰਡ ਨਾਲ ਮੁਹੱਬਤ ਨਹੀਂ ਕਰਦੇ, ਠੀਕ ਹੈ, ਤੁਸੀਂ ਉੱਥੋਂ ਆਪਣੀਆਂ ਜੜ੍ਹਾਂ ਨੂੰ ਜਿਹੜਾ ਮਤਲਬ ਇਸ਼ਕ ਨਹੀਂ ਕਰਦੇ, ਤਾਂ ਉਹ ਫਿਰ ਵਿਕਾਸ ਨਹੀਂ ਹੋ ਸਕਦਾ। ਇਹ ਚੀਜ਼ ਬਹੁਤ ਜ਼ਰੂਰੀ ਹੈ ਕਿ ਜਿੱਥੇ ਤੁਸੀਂ ਜੰਮੇ ਪਲੇ ਹੋ, ਉੱਥੋਂ ਦੀ ਰੇਤਾ ਮਿੱਟੀ ਸਭ ਤੁਹਾਨੂੰ ਚੰਗਾ ਲੱਗਦਾ ਹੋਵੇ, ਫਿਰ ਹੀ ਤੁਸੀਂ ਆਪਣਾ ਜਿਹੜਾ ਆਪਣੇ ਪਿੰਡ ਦਾ ਲਾ ਲਓ, ਆਪਣੇ ਹਲਕੇ ਦਾ ਲਾ ਲਓ, ਤੁਸੀਂ ਵਿਕਾਸ ਕਰ ਸਕਦੇ ਹੋ।
ਨਹੀਂ ਤਾਂ ਫਿਰ ਤੁਸੀਂ ਜੇ ਤੁਹਾਨੂੰ ਕੋਲੇ ਉਹ ਮੁਹੱਬਤ ਜਾਂ ਇਸ਼ਕ ਨਹੀਂ ਹੈਗਾ, ਤੁਸੀਂ ਆਪਣੀਆਂ ਡਿਮਾਂਡਸ ਦੇ ਲਈ ਆਪਣੇ ਜਿਹੜੀ ਤੁਹਾਡੀ ਪਰਸਨਲ ਚੀਜ਼ਾਂ ਉਹਦੇ ਵਿੱਚ ਪਏ ਰਹੋਗੇ ਤੇ ਫਿਰ ਨਹੀਂ ਵਿਕਾਸ ਹੋ ਸਕਦਾ।
ਕ੍ਰੈਡੀਬਿਲਿਟੀ ਵੀ ਫਿਰ ਖਤਮ ਹੋ ਜੂਗੀ ਬੰਦੇ ਦੀ।
ਜੀ ਜੀ ਬਿਲਕੁਲ ਬਿਲਕੁਲ। ਇਹ ਕ੍ਰੈਡੀਬਿਲਿਟੀ ਉਦੋਂ ਹੁੰਦੀ ਹੈ ਕਿ ਜਦੋਂ ਤੁਸੀਂ ਕਿਸੇ ਨੂੰ ਕੀ ਦੇ ਰਹੇ ਹੋ। ਆਪਾਂ ਆਪਣੇ ਲਈ ਹਰ ਕੋਈ ਕਰਦਾ, ਪਰ ਆਪਣੇ ਡ੍ਰੀਮਸ ਨੂੰ ਪਿੱਛੇ ਰੱਖ ਕੇ, ਜਿਵੇਂ ਇਸ ਟ੍ਰੇਲਰ ਦੇ ਵਿੱਚ ਵੀ ਹੈ, ਸਰ ਦਾ ਡ੍ਰੀਮ ਸੀ ਕਿ ਉਹਨਾਂ ਨੇ ਬਾਹਰ ਜਾਣਾ, ਉਸ ਨੂੰ ਪਿੱਛੇ ਰੱਖ ਕੇ ਉਹਨਾਂ ਨੇ ਕਿੱਦਾਂ ਆਪਣੇ ਪਿੰਡ ਲਈ ਡਿਸੀਜਨ ਲੈਤਾ, ਹੈ ਨਾ। ਤੇ ਆਉਣ ਵਾਲੇ ਯੂਥ ਹੈ ਜਿਹੜਾ, ਹੁਣ ਸਰਪੰਚੀ ਦਾ ਮਾਹੌਲ ਹੈਗਾ ਹੀ ਆ ਪੰਜਾਬ ਦੇ ਵਿੱਚ ਵੀ, ਤੇ ਦੇਖਦੇ ਹਾਂ ਕਿੰਨੇ ਕੁ ਯੂਥ ਹੈ ਸਰਪੰਚ ਅੱਗੇ ਆਉਂਦੇ ਨੇ ਤੇ ਆਪਣੇ ਪਰਸਨਲ ਚੀਜ਼ਾਂ ਨੂੰ ਪਿੱਛੇ ਰੱਖ ਕੇ ਆਪਣੇ ਪਿੰਡ ਨੂੰ ਸਪੋਰਟ ਕਰਦੇ ਨੇ ਤੇ ਆਪਣੇ ਪਿੰਡ ਨੂੰ ਅੱਗੇ ਲੈ ਕੇ ਜਾਂਦੇ ਨੇ। ਕਿਉਂਕਿ ਜੇ ਅਸੀਂ ਚਾਹੁੰਦੇ ਹਾਂ ਕਿ ਸਾਡਾ ਪੰਜਾਬ ਹੈ ਜਿਹੜਾ ਉਹ ਸੋਨੇ ਦੀ ਚਿੜੀ ਬਣੇ, ਉਹ ਤਾਂ ਹੀ ਬਣ ਸਕਦਾ ਹੈ ਜੇ ਪਿੰਡ ਸਾਡੇ ਅੱਗੇ ਆਉਣਗੇ, ਪਿੰਡਾਂ 'ਚ ਯੂਥ ਅੱਗੇ ਆਊਗਾ ਤੇ ਪਿੰਡਾਂ 'ਚ ਉਹ ਲੋਕ ਅੱਗੇ ਆਉਣਗੇ ਜੇ ਉਹ ਕੁਝ ਕਰਨਾ ਚਾਹੁੰਦੇ ਆ। ਕਿਉਂਕਿ ਕਈ ਵਾਰੀ ਹੁੰਦਾ ਕਿ ਬਸ ਮੈਂ ਸਰਪੰਚ, ਸਿਰਫ ਸਰਪੰਚ ਬਣਨਾ ਇਸ ਲਈ ਨਹੀਂ, ਮੈਂ ਆਪਣੇ ਪਿੰਡ ਲਈ ਕੁਝ ਕਰਨਾ, ਪਿੰਡ ਨੂੰ ਅੱਗੇ ਲੈ ਕੇ ਜਾਣਾ, ਉਸ ਲਈ ਸਰਪੰਚ ਬਣਨਾ। ਤਾਂ ਇਹੋ ਜਿਹੇ ਲੋਕਾਂ ਨੂੰ ਅੱਗੇ ਲਿਆਉਣਾ ਉਹ ਪਿੰਡ ਦੇ ਲੋਕਾਂ ਦੀ ਜ਼ਿੰਮੇਵਾਰੀ ਹੈ। ਤੁਸੀਂ ਉਹਨਾਂ ਨੂੰ ਪੁੱਛੋ ਕਿ ਤੁਸੀਂ ਸਰਪੰਚ ਕਿਉਂ ਬਣਨਾ ਚਾਹੁੰਦੇ ਹੋ। ਜਦੋਂ ਅਸੀਂ ਕਿਸੇ ਨੂੰ ਸਵਾਲ ਨਹੀਂ ਨਾ ਕਰਦੇ, ਬਸ ਸਿਰਫ ਹਾਂਜੀ ਇਹ ਫਲਾਨੇ ਨੂੰ ਅਸੀਂ ਸਰਪੰਚ ਬਣਾਉਣਾ ਤੇ ਇਹੀ ਅੱਗੇ ਆਉਣੇ ਚਾਹੀਦੇ ਆ ਕਿਉਂਕਿ ਸਦੀਆਂ ਤੋਂ ਚੱਲਿਆ ਆ ਰਿਹਾ, ਫਿਰ ਕੀ ਹੋ ਜਾਊਗਾ, ਤੇ ਫਿਰ ਉਹ ਚੀਜ਼ਾਂ ਪ੍ਰੋਬਲਮ ਕ੍ਰੀਏਟ ਕਰਦੀਆਂ। ਇਸੇ ਲਈ ਅਸੀਂ ਸ਼ਾਇਦ ਉੱਥੇ ਹੀ ਖੜ੍ਹੇ ਹੋਏ ਹਾਂ ਤੇ ਅਸੀਂ ਕਿਸੇ ਨੂੰ ਕ੍ਰਿਟਿਸਾਈਜ਼ ਨਹੀਂ ਕਰਦੇ, ਅਸੀਂ ਆਪਣੀ ਕ੍ਰਿਟੀਕਲ ਥਿੰਕਿੰਗ ਨੂੰ ਅੱਗੇ ਨਹੀਂ ਲੈ ਕੇ ਆਉਂਦੇ, ਅਸੀਂ ਦੇਖਦੇ ਨਹੀਂ ਕਿ ਇਹਦੇ ਨਾਲ ਕੀ ਹੋਊਗਾ ਕੀ ਨਹੀਂ ਹੋਊਗਾ। ਤਾਂ ਇਹ ਪਿੰਡ ਦੇ ਲੋਕਾਂ ਨੇ ਦੇਖਣਾ, ਉਹੀ ਜੋ ਆਪਣੇ ਲੀਡਰ ਚੰਗੇ ਚੁਣਨਗੇ ਤਾਂ ਸਾਡੇ ਪਿੰਡ ਆਬਵੀਅਸ ਜਿਹੀ ਗੱਲ ਹੈ ਵਧੀਆ ਹੋਣਗੇ। ਜੀ
ਠੀਕ, ਜਿਵੇਂ ਸੈਸ਼ਨ ਜੀ ਨੇ ਸਾਡਾ kuljindersidhu ਜੀ, ਬਹੁਤ ਬਹੁਤ ਸਵਾਗਤ ਹੈ ਸਰ। ਤੋਂ ਤੁਸੀਂ ਪਹਿਲਾਂ ਮਿਸ ਸੀਗੇ, ਅਸੀਂ ਤੁਹਾਨੂੰ ਸਗੋਂ ਉਡੀਕ ਵੀ ਰਹੇ ਸੀਗੇ। ਟ੍ਰੇਲਰ ਅਸੀਂ ਵੇਖਿਆ, ਖੁਸ਼ੀ ਹੋ ਰਹੀ ਹੈ, ਨਵਾਂ ਨਵਾਂ ਕੰਮ ਆ ਰਿਹਾ, ਵੱਖਰੇ ਸ਼ੇਡਸ ਤੁਹਾਡੇ ਵੀ ਸਾਨੂੰ ਦੇਖਣ ਨੂੰ ਮਿਲ ਰਹੇ ਨੇ ਸਿਨੇਮਾ ਵਿੱਚ।
ਹਾਂ ਬਿਲਕੁਲ ਜੀ, ਮੈਂ ਬਹੁਤ ਐਕਸਾਈਟਡ ਹਾਂ। ਮੇਰੀ ਪਹਿਲੀ ਵੈਬ ਸੀਰੀਜ਼ ਹੈ ਤੇ ਟ੍ਰੇਲਰ ਜਿਵੇਂ ਤੁਸੀਂ ਸਾਰਿਆਂ ਨੇ ਦੇਖ ਹੀ ਲਿਆ, ਸੋ ਬਹੁਤ ਸਵਾਦ ਆਇਆ। ਚੌਪਾਲ ਪ੍ਰੋਡਕਸ਼ਨ ਵੱਲੋਂ ਇਹ ਜਿਹੜਾ ਚੌਪਾਲ ਓ ਟੀ ਟੀ ਹੈ, ਉਹਦੇ ਵੱਲੋਂ ਇਹ ਬਣਾਈ ਗਈ ਹੈ। ਇਹ ਜਸ ਮੇਰਾ ਛੋਟਾ ਵੀਰ ਤੇ ਇਰਵਨ ਤੇ ਬਾਕੀ ਸਾਰੇ ਕਲਾਕਾਰ, ਸੋਹੀ ਸਾਹਿਬ, ਸੀਨੀਅਰ ਕਲਾਕਾਰ, ਸਾਰਿਆਂ ਨਾਲ ਕੰਮ ਕਰਦਿਆਂ ਹੋਇਆਂ ਬਹੁਤ ਕੁਝ ਸਿੱਖਿਆ। ਸੋ ਕਹਾਣੀ ਬੜੀ ਸੋਹਣੀ ਹੈ। ਸਭ ਤੋਂ ਇੰਪੋਰਟੈਂਟ ਜਿਹੜੀ ਗੱਲ ਹੈ ਇਸ ਸੀਰੀਜ਼ ਦੀ ਕਿ ਜਿਵੇਂ ਉਹ ਭੈਣ ਵੀ ਦੱਸ ਰਹੀ ਹੈ ਕਿ ਪੰਜਾਬ ਦੀ ਮਿੱਟੀ ਨਾਲ ਜੁੜੀ ਹੋਈ ਤੇ ਬੜੀ ਰਿਲੇਟੇਬਲ ਸਬਜੈਕਟ ਹੈ। ਮਤਲਬ ਕਿਸੇ ਨੂੰ ਇਹ ਨੂੰ ਲੱਗੂਗਾ ਵੀ ਇੱਕ ਕਾਲਪਨਿਕ ਕਹਾਣੀ ਹੈ, ਤੁਹਾਨੂੰ ਲੱਗੂਗਾ ਕਿ ਤੁਹਾਡੀ ਆਪਣੀ ਕਹਾਣੀ ਹੈ। ਆਹ ਤਾਇਆ ਤਾਂ ਮੈਂ ਜਾਣਦਾ ਇਹਨੂੰ, ਮੇਹਰ ਸਿੰਘ ਨੂੰ, ਇੱਦਾਂ ਦਾ ਬੰਦਾ ਤਾਂ ਮੇਰੇ ਪਿੰਡ 'ਚ ਹੈਗਾ, ਹੈ ਨਾ। ਬੰਤ ਵਰਗਾ ਸਾਊ ਬੰਦਾ ਵੀ ਹੈਗਾ, ਮੱਖਣ ਵਰਗਾ ਥੋੜ੍ਹਾ ਜਿਹਾ ਸ਼ਾਤਰ ਵੀ ਹੈਗਾ। ਸੋ ਹਰ ਤਰ੍ਹਾਂ ਦੇ ਕਰੈਕਟਰ ਜਿਹੜੇ ਨੇ ਉਹਦੇ ਨਾਲ ਤੁਸੀਂ ਰਿਲੇਟ ਕਰੋਗੇ। ਜਿੱਦਾਂ ਨੱਬੇ ਕਰੈਕਟਰ ਅਸੀਂ ਕਹਿੰਦੇ ਹਾਂ, ਤੇ ਉਹ ਹਰ ਇੱਕ ਪਿੰਡ ਦੇ ਵਿੱਚ ਪਿੰਡ ਦੀ ਜ਼ਿੰਦਗੀ ਜਿਹੜੀ ਹੁੰਦੀ ਹੈ ਨਾ, ਉਹਦੇ 'ਚ ਤੁਸੀਂ ਸਾਰੇ ਪਿੰਡ ਨੂੰ ਹੀ ਜਾਣਦੇ ਹੁੰਦੇ ਹੋ। ਸ਼ਹਿਰ ਦੇ ਵਿੱਚ ਹਾਂ ਹਾਂ ਤੇ ਸ਼ਹਿਰ ਦੇ ਵਿੱਚ ਤੁਸੀਂ ਆਪਣੇ ਆਪ 'ਚ ਹੀ ਸੀਮਤ ਜਿਹੇ ਹੁੰਦੇ ਹੋ, ਵੱਧ ਤੋਂ ਵੱਧ ਦੋ ਚਾਰ ਘਰਾਂ ਦਾ, ਗੁਆਂਢੀ ਦਾ ਵੀ ਨਹੀਂ ਪਤਾ ਹੁੰਦਾ।
ਤੁਹਾਡਾ ਪਿੰਡ ਤੁਹਾਡਾ ਪਰਿਵਾਰ ਹੁੰਦਾ ਫਿਰ।
ਤੇ ਪਿੰਡ ਦਾ ਜੋ ਸਵਾਦ ਹੈ ਉਹ ਮਤਲਬ ਇਹ ਸੀਰੀਜ਼ ਤੁਹਾਨੂੰ ਬਹੁਤ ਸੋਹਣਾ ਫਲੇਵਰ ਦੇਊਗੀ।
ਚਾਚੇ ਭਤੀਜੇ ਦੀ ਜੋੜੀ ਤੁਹਾਨੂੰ ਉਹ 'ਚ ਦੇਖਣ ਨੂੰ ਮਿਲੂਗੀ ਤੇ ਤੁਹਾਨੂੰ ਦੇਖ ਕੇ ਆਉਣ ਵਾਲੇ ਸਮੇਂ 'ਚ ਪਤਾ ਲੱਗੂਗਾ ਕਿ ਕਿੰਨਾ ਕੁ ਸਾਡੇ 'ਚ ਪਿਆਰ ਹੈ ਔਰ ਉਹ ਪਿਆਰ ਕਿਵੇਂ ਕਿਵੇਂ ਗੂੜਾ ਹੁੰਦਾ ਜਾਂਦਾ, ਉਹ ਦੇਖ ਕੇ ਪਤਾ ਲੱਗੂ।
ਹਾਂ ਨਹੀਂ ਬਿਲਕੁਲ ਠੀਕ ਨਹੀਂ, ਬਿਲਕੁਲ ਅਸੀਂ ਉਮੀਦ ਕਰਾਂਗੇ ਜਦੋਂ ਪੰਦਰਾਂ ਅਗਸਤ ਨੂੰ ਇਹ ਵੈਬ ਸੀਰੀਜ਼ ਆਣੀ ਹੈ ਚੌਪਾਲ ਤੇ, ਕਿ ਜਿੰਨੀਆਂ ਉਮੀਦਾਂ ਇਹਨਾਂ ਲੋਕਾਂ ਨੂੰ ਨੇ ਉਸ ਵੈਬ ਸੀਰੀਜ਼ ਤੋਂ, ਜਿੰਨੀਆਂ ਉਮੀਦਾਂ ਇਹਨਾਂ ਸਰਪੰਚਾਂ ਨੇ ਸਾਡੇ ਰੰਗਲੇ ਪੰਜਾਬ ਤੋਂ ਕਿ ਕਿਵੇਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਹੈ, ਅਸੀਂ ਉਮੀਦ ਕਰਦੇ ਹਾਂ ਦਰਸ਼ਕ ਵੀ ਜਿਹੜੇ ਹੈਗੇ ਨੇ ਆਪਣੇ ਪਿੰਡ ਨਾਲ ਇਸ਼ਕ ਕਰਨਗੇ, ਪੰਜਾਬ ਦੇ ਸਿਨੇਮਾ ਨਾਲ ਇੱਦਾਂ ਹੀ ਇਸ਼ਕ ਕਰਦੇ ਰਹੋ। ਵਧੀਆ ਕਨਸੈਪਟ ਆ ਰਹੇ ਨੇ, ਕਨਸੈਪਟ ਨੂੰ ਹੁੰਗਾਰਾ ਭਰਦੇ ਰਹੋ ਤਾਂ ਕਿ ਇੱਦਾਂ ਦੇ ਕ੍ਰੀਏਟਰਸ ਨੂੰ ਵੀ ਇੱਕ ਸਟੇਜ ਮਿਲੇ ਜਿੱਥੇ ਆ ਕੇ ਉਹ ਹੋਰ ਐਕਸਪੈਰੀਮੈਂਟ, ਵਧੀਆ ਚੀਜ਼ਾਂ ਤੁਹਾਡੇ ਸਾਹਮਣੇ ਪੇਸ਼ ਕਰ ਸਕਣ। ਅੱਜ ਦੀ ਪੇਸ਼ਕਸ਼ ਬਸ ਇੰਨਾ ਹੀ। ਮੈਂ ਰਿਸ਼ਭ ਚਾਵਲਾ, ਕੈਮਰੇ ਦੇ ਪਿੱਛੇ ਸੋਨੂ ਚੌਟਾਲਾ, ਚੰਡੀਗੜ੍ਹ ਤੋਂ। ਧੰਨਵਾਦ।